ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਖੀਰਾ ਤੇ ਸ਼ਿਮਲਾ ਮਿਰਚ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ, ਇਹਦੀਆਂ ਬਿਮਾਰੀਆਂ ਬਾਰੇ ਗੱਲ ਕਰਦੇ ਹਾਂ। ਜਿਵੇਂ ਖੀਰੇ ਤੇ ਪਾਊਡਰ ਮਿਲਡੀ, ਡਾਊਨੋ ਮਿਲਡੀ ਬਾਰੇ ਆਪਾਂ ਗੱਲ ਕਰਾਂਗੇ ਅੱਜ, ਤੇ ਕੱਦੂ ਜਾਤੀ ਦੀਆਂ ਜਿਹੜੀਆਂ ਵੇਲਾਂ ਨੇ ਉੱਤੇ ਵੀ, ਮਿਰਚ ਤੇ ਵੀ ਆਪਾਂ ਗੱਲਬਾਤ ਕਰ ਰਹੇ ਹਾਂ ਅੱਜ। ਤੇ ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੋਰਾ ਸਿੰਘ ਗਰੇਵਾਲ। ਤੇ ਇਹ ਆਪਣਾ ਨਵੇਂ ਫਾਰਮ ਤੇ ਜਿਹੜੇ ਸਬਜ਼ੀ ਲੱਗੀ ਹੋਈ ਹੈ ਜੀ, ਤੇ ਖੀਰਾ ਵੀ ਲੱਗਿਆ ਹੋਇਆ, ਸ਼ਿਮਲਾ ਮਿਰਚ ਵੀ ਲੱਗੀ ਹੋਈ ਹੈ, ਮਿਰਚ ਵੀ ਲੱਗੀ ਹੋਈ ਹੈ, ਤੇ ਕੱਦੂ, ਤੋਰੀ, ਕਰੇਲਾ, ਇੱਥੇ ਥੋੜ੍ਹਾ ਥੋੜ੍ਹਾ ਸਾਰੇ ਕੁਝ ਲੱਗਿਆ ਹੋਇਆ 2.5 ਏਕੜ ਦੇ ਵਿੱਚ। ਤੇ ਨਾਲ ਹੀ ਇੱਥੇ ਆਪਣੀ ਪਨੀਰੀ ਹੈ, ਜਿਹੜਾ ਪਨੀਰੀਆਂ ਦਾ ਕੰਮ ਹੈ ਉਹ ਇੱਥੇ ਹੈ। ਤੇ ਸਬਜ਼ੀਆਂ ਮੇਰੇ ਕੋਲੇ 2-2.5 ਕਿੱਲੇ ਮਤਲਬ ਕਿ ਖੀਰੇ ਦੇ ਪਿੰਡ ਵੀ ਲੱਗੇ ਹੋਏ ਨੇ, ਬਾਕੀ ਹੋਰ ਸਬਜ਼ੀਆਂ ਲੱਗੀਆਂ ਹੋਈਆਂ ਨੇ। ਹੈਗਾ ਆਪਣਾ ਤਕਰੀਬਨ ਤਕਰੀਬਨ 10-12 ਕਿੱਲਿਆਂ ਦੇ ਵਿੱਚ ਸਬਜ਼ੀਆਂ ਦਾ ਜਿਹੜਾ ਕੰਮ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਬਿਮਾਰੀਆਂ ਬਾਰੇ, ਖੀਰੇ ਦੀਆਂ ਬਿਮਾਰੀਆਂ ਬਾਰੇ ਤੇ ਮਿਰਚ ਦੀ ਬਿਮਾਰੀ ਬਾਰੇ। ਆਹ ਦੇਖ ਸਕਦੇ ਹੋ ਜੀ ਤੁਸੀਂ, ਇਸ ਤਰ੍ਹਾਂ ਜਿਹੜੀ ਆਪਣੀ ਮਿਰਚ ਹੈਗੀ ਤੇ ਖੀਰਾ ਜੀ ਇਸ ਤਰ੍ਹਾਂ ਆਪਣਾ ਤੁਸੀਂ ਦੇਖ ਸਕਦੇ ਹੋ ਫੁੱਲ ਚੱਕ ਰੱਖਿਆ ਜੀ। ਜਿਹੜੇ ਪਿੰਡ ਹੈ ਜੀ, ਪਿੰਡ ਤਾਂ ਥੋੜ੍ਹੇ ਥੋੜ੍ਹੇ ਖੀਰੇ ਲੱਗੇ ਹੋਏ ਆ। ਹਾਂਜੀ ਕਿਸਾਨ ਵੀਰੋ, ਤੇ ਧੁੰਦ ਪੈ ਰਹੀ ਹੈ ਬਹੁਤ ਜ਼ਿਆਦਾ, ਧੁੱਪ ਨਿਕਲਣ ਦੀ ਸੰਭਾਵਨਾ ਹੈਗੀ ਹੈ। ਤੇ ਕਈ ਕਿਸਾਨ ਵੀਰ ਸਵਾਲ ਕਰਨਗੇ ਵੀ ਧੁੰਦ ਦੇ ਵਿੱਚ ਅੱਜ ਕਿਵੇਂ ਇਹਨੂੰ ਨੰਗਾ ਕਰ ਲਿਆ। ਨੰਗਾ ਕਰਨਾ ਨਹੀਂ ਚਾਹੀਦਾ, ਕਾਗਜ਼ ਲਾਹੁਣਾ ਨਹੀਂ ਚਾਹੀਦਾ, ਠੀਕ ਹੈ ਜੀ। ਤੇ ਕਿਉਂਕਿ ਜਦੋਂ ਤੁਹਾਨੂੰ ਲੱਗਦਾ ਹੋਵੇ ਵੀ ਧੁੱਪ ਨਿਕਲਣ ਵਾਲੀ ਹੈ, ਪ੍ਰੋਬਲਮ ਥੋੜ੍ਹੀ ਥੋੜ੍ਹੀ ਸ਼ੁਰੂ ਹੋਣ ਵਾਲੀ ਹੈ, ਉਦੋਂ ਕਾਗਜ਼ ਨੂੰ ਆਪਣਾ ਲਾਹੁਣਾ ਲਾਜ਼ਮੀ ਹੋ ਜਾਂਦਾ। 2-4 ਘੰਟੇ ਧੁੱਪ ਲਵਾ ਕੇ ਉਸ ਤੋਂ ਬਾਅਦ ਚਾਹੇ ਆਪਾਂ ਜਲਦੀ ਹੀ ਇਹਨੂੰ ਫਿਰ ਢੱਕ ਦਈਏ। ਹੁਣ ਗੱਲ ਕਰਦੇ ਹਾਂ ਆਪਾਂ ਖੀਰੇ ਤੇ ਮਿਰਚ ਦੀ। ਤੁਸੀਂ ਮਿਰਚ ਨੂੰ ਦੇਖ ਸਕਦੇ ਹੋ, ਮਿਰਚ ਨੂੰ ਕੋਈ ਵੀ ਬਿਮਾਰੀ ਨਹੀਂ ਹੈਗੀ, ਨਾ ਤਿਲ ਹੈ ਤੇ ਨਾ ਕੋਈ ਫੰਗਸ ਹੈ, ਬਿਲਕੁਲ ਫਰੈਸ਼ ਹੈ। ਤੇ ਖੀਰਾ ਵੀ ਬਿਲਕੁਲ ਫਰੈਸ਼ ਹੈ। ਤੇ ਜਦੋਂ ਆਪਾਂ ਬਿਮਾਰੀ ਆਉਣ ਤੋਂ ਪਹਿਲਾਂ ਗੌਰ ਕਰ ਲਾਂਗੇ, ਫਿਰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਜਦੋਂ ਆਪਾਂ ਖੇਤ ਦੇ ਵਿੱਚ ਜਾ ਕੇ ਸਰਵੇ ਕਰਦੇ ਰਹਿੰਦੇ ਹਾਂ ਤੇ ਦੇਖਦੇ ਰਹਿੰਦੇ ਹਾਂ, ਤਾਂ ਫਿਰ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਕੀ ਸਾਡੇ ਜਿਹੜੀ ਫਸਲ ਹੈ, ਕੀ ਪੋਜੀਸ਼ਨ ਹੈ ਫਸਲ ਦੀ, ਸਪਰੇਅ ਭਾਲਦੀ ਹੈ ਕਿ ਨਹੀਂ ਭਾਲਦੀ। ਤੁਸੀਂ ਥੋੜ੍ਹਾ ਥੋੜ੍ਹਾ ਮੈਨੂੰ ਸ਼ੱਕ ਲੱਗ ਰਹੀ ਹੈ ਕਿ ਪਾਊਡਰੀ ਮਿਲਡੀ ਆ ਰਹੀ ਹੈ, ਜਿਵੇਂ ਨੀਚੇ ਥੋੜ੍ਹਾ ਥੋੜ੍ਹਾ ਮੈਨੂੰ ਸ਼ੱਕ ਲੱਗ ਰਿਹਾ ਵੀ ਜਿਵੇਂ ਜਾਮਣੀ ਜਾਮਣੀ ਜਿਹਾ ਹੋਇਆ ਹੋਵੇ ਜਾਂ ਪੱਤੇ ਥੋੜ੍ਹੇ ਥੋੜ੍ਹੇ ਉੱਤੋਂ ਪੀਲੇ ਹੋਏ ਹੋਣ। ਤੇ ਜਿਹੜੇ ਪੱਤੇ ਪੀਲੇ ਹੋਣ ਦਾ ਜਿਹੜਾ ਵਿੱਚ ਕਿਤੇ ਕਿਤੇ ਇਹ ਨਹੀਂ ਹੈਗਾ ਵੀ ਉਹ ਫੰਗਸ ਹੀ ਆਈ ਹੋਈ ਹੈ, ਡੈਫੀਸ਼ੈਂਸੀ ਵੀ ਹੋ ਸਕਦੀ ਹੈ, ਤੱਤਾਂ ਦੀ ਘਾਟ ਵੀ ਹੋ ਸਕਦੀ ਹੈ। ਤੇ ਪਰ ਸਾਨੂੰ ਜ਼ਿਆਦਾ ਖਤਰਾ ਜਿਹੜਾ ਪਾਊਡਰੀ ਮਿਲਡੀ, ਡਾਊਨੋ ਮਿਲਡੀ ਦਾ ਰਹਿੰਦਾ। ਤੇ ਪਾਊਡਰੀ ਮਿਲਡੀ ਜਿਹੜੀ ਪੱਤਿਆਂ ਤੇ ਥੋੜ੍ਹਾ ਥੋੜ੍ਹਾ ਮੈਨੂੰ ਲੱਗ ਰਿਹਾ ਸ਼ੱਕ। ਤੇ ਆਹ ਦੇਖੋ, ਦੇਖ ਸਕਦੇ ਹੋ ਤੁਸੀਂ, ਤੇ ਧੱਬੇ ਜਿਹੇ ਪਏ ਹੋਏ ਨੇਗੇ ਕਿਤੇ ਕਿਤੇ। ਤੇ ਨਾਲ ਹੀ ਆ ਦੇਖੋ ਤੁਸੀਂ ਬਰੀਕ ਜਿੱਥੇ ਟਿਮਕਣੇ ਜਿਹੇ ਆ ਜਾਣ, ਜਿਹੜਾ ਸਾਈਡਾਂ ਵਾਲੇ ਪੀਲੇ ਪੱਤੇ ਨੇ, ਇਹ ਬਿਮਾਰੀ ਨਹੀਂ ਹੈਗੀ, ਇਹ ਡੈਫੀਸ਼ੈਂਸੀ ਆ। ਤੇ ਆਹ ਦੇਖ ਸਕਦੇ ਹੋ ਤੁਸੀਂ, ਜਿਵੇਂ ਆਹ ਪੱਤੇ ਦੇ ਨੀਚੇ ਵਾਲੇ ਪੱਤੇ ਦੇ ਤੁਸੀਂ ਦੇਖ ਸਕਦੇ ਹੋ, ਤੇ ਇਹ ਪ੍ਰੋਬਲਮ ਆਈ ਹੋਈ ਹੈ। ਤੇ ਅੱਜ ਮੈਂ ਜਿਹੜੀ ਸਪਰੇਅ ਕਰਨੀ ਹੈ ਜੀ, ਪਹਿਲਾਂ ਮੈਂ ਸ਼ੁਰੂ ਤੋਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਤੇ ਆਪਾਂ ਸ਼ੁਰੂ ਤੋਂ ਕੀਤੀ ਹੈ ਜੀ ਐਂਟਰਾਕੋਲ, ਫਿਰ ਕਰਜਟ, ਤੇ ਜਿਹੜੀ ਹੁਣ ਸਪਰੇਅ ਦੇ ਰਿਹਾ ਜੀ ਮੈਂ, ਤੇ ਉਹ ਆਪਾਂ ਰਿਡੋਮਿਲ ਗੋਲਡ ਦੀ ਅੱਜ ਸਪਰੇਅ ਦੇ ਰਹੇ ਹਾਂ। ਜਿਹੜਾ ਪਿੰਡ ਆਪਣਾ 2.5 ਕਿੱਲੇ ਲੱਗਿਆ ਹੋਇਆ, ਉਹ 'ਤੇ ਇੱਕ ਤੇ ਥੋੜ੍ਹੀ ਬਿਮਾਰੀ ਮੈਨੂੰ ਜ਼ਿਆਦਾ ਲੱਗ ਰਹੀ ਸੀ, ਉਹ 'ਤੇ ਮੈਂ ਐਕਰੋਵਿਟ ਤੇ ਪੋਲੀਰਾਮ ਦੀ ਸਪਰੇਅ ਕੀਤੀ ਹੈ 1 ਏਕੜ 'ਤੇ, ਤੇ ਇੱਕ 'ਤੇ ਮੈਂ ਕਾਪਰ ਦੀ ਸਪਰੇਅ ਕੀਤੀ ਹੈ ਜੀ। ਤੇ ਕਿਉਂਕਿ ਉਹ 'ਤੇ ਬਿਮਾਰੀ ਹੈ ਨਹੀਂ ਸੀ, ਲੱਗ ਨਹੀਂ ਰਿਹਾ ਸੀਗਾ, ਤੇ ਜੇ ਹੁੰਦੀ ਹੋਈ ਵੀ ਸਾਰੀਆਂ ਇਹ ਜਿਹੜੀਆਂ ਦਵਾਈਆਂ ਹੈਗੀਆਂ ਸਟਰੋਂਗ ਹੈਗੀਆਂ ਤੇ ਤੁਸੀਂ ਕਰ ਸਕਦੇ ਹੋ ਜੀ। ਤੇ ਅੱਜ ਤੁਹਾਨੂੰ ਤੁਹਾਡੀ ਜਾਣਕਾਰੀ ਵਾਸਤੇ ਮੈਂ ਦੱਸ ਦਿਆਂ, ਤੇ ਮੈਂ ਅੱਜ ਰਿਡੋਮਿਲ ਗੋਲਡ ਕਰ ਰਿਹਾ ਜੀ। ਤੇ ਤੇਲਾ ਮੈਂ ਲੱਭ ਰਿਹਾ, ਜੇ ਤੇਲਾ ਹੋਇਆ ਤਾਂ ਮੈਂ ਲੈ ਕੇ ਆਇਆ ਸਪਰੇਅ 17.8 ਮੀਡਾ। ਤੇ ਜੇ ਮੈਨੂੰ ਲੱਗਦਾ ਹੋਇਆ 5-4% ਵੀ ਲੱਗਦਾ ਹੋਇਆ ਤਾਂ ਮੈਂ 10 ml ਜਿਹੜੀ ਸਪਰੇਅ ਹੈ ਉਹਦੀ ਪਾਉਣੀ ਹੈ। ਮੇਰੇ 1 ਏਕੜ ਦੇ ਵਿੱਚ ਹੈਗਾ ਸੀਗਾ, ਉੱਥੇ ਮੈਂ ਪਾਈ ਹੈ, ਤੇ ਦੂਜੇ ਜਿਹੜੇ 1.5 ਏਕੜ ਹੈ ਉਹਦੇ ਵਿੱਚ ਨਹੀਂ ਪਾਈ। ਅੱਜ ਦੇਖਦੇ ਹਾਂ ਜਿਹੜਾ ਉਰੇ ਲੱਗਿਆ ਹੋਇਆ, ਤੇ ਜੇ ਹੋਇਆ ਤਾਂ ਆਪਾਂ ਜ਼ਰੂਰ ਪਾਵਾਂਗੇ ਜੀ। ਤੇ ਜਾਣਕਾਰੀ ਕਿਵੇਂ ਲੱਗੀ ਇਹਦੇ ਬਾਰੇ ਜ਼ਰੂਰ ਦੱਸਿਓ ਜੀ। ਤੇ ਆਪਣੇ ਇਹ ਚੈਨਲ ਨੂੰ Gora grewal 555 ਚੈਨਲ ਹੈ ਜਿਹੜਾ, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਜਾਣਕਾਰੀਆਂ ਨੇ ਤੇ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣ। ਤੇ ਜਿੰਨੀ ਵੀ ਆਪਣੇ ਕੋਲੇ ਨੌਲੇਜ ਹੈ ਸਾਰੇ ਕਿਸਾਨ ਭਰਾਵਾਂ ਨਾਲ ਆਪਾਂ ਵੰਡਦੇ ਰਹਿੰਦੇ ਹਾਂ ਜੀ। ਤੇ ਹੋਰ ਵੀ ਜਿਹੜੇ ਕਿਸਾਨ ਵੀਰ ਤੇ ਆਪਣਾ ਜਾਣਕਾਰੀ ਰੱਖਦੇ ਨੇ, ਜ਼ਰੂਰ ਕਿਸਾਨ ਵੀਰਾਂ ਨਾਲ ਸਾਂਝੀ ਕਰਿਆ ਕਰਨ। ਤੇ ਕੱਦੂ ਤੇ ਵੀ ਅੱਜ ਮੈਂ ਉਧਰ ਹੈਗੀ ਆ ਰਿਡੋਮਿਲ ਗੋਲਡ ਕਰਨੀ ਹੈ, ਤੇ ਕੱਦੂ ਤੇ ਕੋਈ ਵੀ ਪ੍ਰੋਬਲਮ ਹੈ ਨਹੀਂ। ਮੈਂ ਥੋੜ੍ਹਾ ਜਿਹਾ ਚੱਲ ਕੇ ਦਿਖਾਉਣਾ ਤੁਹਾਨੂੰ। ਜਿਹੜਾ ਇਹ ਸੁਨਾਮ ਵਾਲਾ ਫਾਰਮ ਹੈ ਜੀ, ਇੱਥੇ ਆਪਣੇ ਸਾਰੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਨੇ ਤਕਰੀਬਨ ਤਕਰੀਬਨ। ਲਾਲ ਪੱਤ ਗੋਭੀ ਆ ਗਈ, ਫੁੱਲ ਗੋਭੀ ਆ ਗਈ, ਮਟਰ ਆ ਗਿਆ ਤੇ ਪੱਤ ਗੋਭੀ ਆ ਗਈ। ਸਾਗ ਵੱਢਿਆ ਨਹੀਂ ਗਿਆ ਜੀ, ਸਾਗ ਸਸਤਾ ਸੀ ਇਸ ਲਈ ਵੱਢਿਆ ਨਹੀਂ ਗਿਆ, ਫੁੱਲ ਕੱਢ ਗਿਆ, ਤੋੜੀਆ ਸੀਗਾ। ਤੇ ਆਹ ਦੇਖ ਸਕਦੇ ਹੋ ਤੁਸੀਂ ਸਾਡੀਆਂ ਕੱਦੂ ਦੀਆਂ ਵੇਲਾਂ। ਹੁਣ ਆਪਾਂ ਆ ਗਏ ਕੱਦੂ ਦੀਆਂ ਵੇਲਾਂ ਦੇ ਵਿੱਚ। ਇਸ ਤਰ੍ਹਾਂ ਜੀ ਆਪਣੀ ਕੱਦੂ ਦੀਆਂ ਵੇਲਾਂ, ਹਾਲੇ ਤੱਕ ਕੋਈ ਪ੍ਰੋਬਲਮ ਨਹੀਂ, ਪਰ ਫਿਰ ਵੀ ਮੈਂ ਅੱਜ ਇਹਨੂੰ ਉਹ 'ਤੇ ਰਿਡੋਮਿਲ ਗੋਲਡ ਕਰ ਰਿਹਾ ਤੇ ਇਹ 'ਤੇ ਵੀ ਮੈਂ ਰਿਡੋਮਿਲ ਗੋਲਡ ਕਰੂੰਗਾ ਜੀ। ਧੰਨਵਾਦ ਜੀ ਕਿਸਾਨ ਵੀਰੋ।